ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I hope ਆਪ ਸਭ ਸੰਗਤਾਂ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਾਂਗੇ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਕੇ ਆ ਰਹੀ ਹੈ, ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲੜਾਈ ਕੀਤੀ ਜਾ ਰਹੀ ਹੈ। ਹਾਲਾਂਕਿ ਮੈਨੂੰ ਸਿੰਘਾਂ ਨੂੰ ਵੀ ਮੈਂ ਕਿਹਾ ਹੈ ਆਪਣਿਆਂ ਨੂੰ, ਕਾਫੀ ਅਸੀਂ ਖੋਜ ਕੀਤੀ ਇਸ ਬਾਰੇ, ਪਰ ਸਾਨੂੰ ਕੋਈ ਮਾਫ ਕਰਿਓ, ਸਾਨੂੰ ਕੋਈ ਪਤਾ ਨਹੀਂ ਲੱਗ ਸਕਿਆ ਕਿ ਉਹ ਜਿਹੜੀ ਲੜਾਈ ਵਾਲੀ ਵੀਡੀਓ ਆ ਉਹ ਕਿਹੜੇ ਪਿੰਡ ਦੀ ਆ, ਕਿਹੜੇ ਸ਼ਹਿਰ ਦੀ ਆ। ਪਰ ਜਿੱਥੋਂ ਤੱਕ ਸਿੰਘਾਂ ਨੇ ਕਮੈਂਟ ਪੜ੍ਹੇ, ਵੀਡੀਓ ਮੈਂ ਖੁਦ ਵੇਖੀ, ਮੈਨੂੰ ਇਹੀ ਪਤਾ ਲੱਗਾ ਵਾ ਕਿ ਉਹ ਲੜਾਈ ਕੋਈ ਆਪਣੇ ਪਰਸਨਲ ਮੈਟਰ ਕਰਕੇ, ਕੋਈ ਕੁਰਸੀਆਂ ਕਰਕੇ ਹੋਈ ਆ, ਕੋਈ ਪ੍ਰਧਾਨਗੀਆਂ ਕਰਕੇ ਹੀ ਹੋਈ ਆ, ਕੁਰਸੀ ਕਰਕੇ ਹੋਈ ਆ। ਇਹ ਮੈਂ ਬੇਨਤੀ ਅੱਗੇ ਵੀ ਕੀਤੀ ਸੀ, ਜੇਕਰ ਤੁਸੀਂ ਇਹ ਵੀਡੀਓ ਫੇਸਬੁੱਕ 'ਤੇ ਵੇਖ ਰਹੇ ਹੋਵੋਗੇ ਤੇ ਹੋ ਸਕਦਾ ਤੁਸੀਂ ਉਹ ਪੁਰਾਣੀ ਵੀਡੀਓ ਮੇਰੀ ਵੇਖੀ ਹੋਵੇ, ਕਿਉਂਕਿ YouTube channel ਮੇਰਾ ਬੈਨ ਹੋ ਗਿਆ ਸੀ, ਇਸ ਕਰਕੇ ਦੁਬਾਰਾ ਨਵਾਂ ਬਣਾਉਣਾ ਪਿਆ। ਤੇ ਫੇਸਬੁੱਕ 'ਤੇ ਇਹ ਗੱਲ ਮੈਂ ਅੱਗੇ ਇੱਕ ਵਾਰੀ ਕਥਾ ਦੇ ਵਿੱਚ ਕਲੀਅਰ ਕੀਤੀ ਸੀ, ਉਹ ਵੀਡੀਓ ਹੈਗੀ ਫੇਸਬੁੱਕ 'ਤੇ। ਉਸ ਦੇ ਵਿੱਚ ਮੈਂ ਵੀਡੀਓ ਦੇ ਵਿੱਚ ਗੱਲ ਕਹੀ ਸੀ ਮੈਂ ਕਥਾ ਦੇ ਵਿੱਚ ਕਿ ਜੇਕਰ ਕੋਈ ਲੜਾਈ, ਕੋਈ ਬੰਦਾ ਜੇਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਸਰੂਪ ਦੀ ਕੋਈ ਬੰਦਾ ਬੇਅਦਬੀ ਕਰੇ ਤੇ ਉਹਨੂੰ ਫੜ ਕੇ ਸੋਧਾ ਲਾ ਦਿਓ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕੋਈ ਉਹਦੇ ਵਿੱਚ ਹਰਜ ਨਹੀਂ ਹੈ। ਕਿਉਂਕਿ ਬਾਣੀ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਬਾਣੀ ਗੁਰੂ ਸਾਡਾ ਮਾਤਾ ਪਿਤਾ ਹੈ। ਤੇ ਜੇਕਰ ਸਾਡੇ ਗੁਰੂ ਦੀ ਕੋਈ ਆ ਕੇ ਬੇਅਦਬੀ ਕਰੂਗਾ ਤੇ ਫਿਰ ਸਾਡਾ ਫਰਜ਼ ਹੈ ਕਿ ਜੇਕਰ ਸਾਡੀ ਪਿਓ ਦੀ ਇੱਜ਼ਤ ਨੂੰ ਕੋਈ ਹੱਥ ਪਾਵੇ ਤੇ ਉਹਨੂੰ ਉੱਥੇ ਹੀ ਫੜਨਾ, ਇਹ ਨਹੀਂ ਕਹਿਣਾ ਕਿ ਬਾਹਰ ਆ ਕੇ ਮਿਲੂਗਾ ਇਹ। ਜੇਕਰ ਗੁਰੂ ਦੀ ਕੋਈ ਬੇਅਦਬੀ ਕਰਦਾ ਵਾ, ਉਹਨੂੰ ਉੱਥੇ ਹੀ ਸ਼ਸਤਰ ਚਲਾਉਣੇ ਜਾਂ ਉੱਥੇ ਉਹਨੂੰ ਸੋਧਾ ਲਾ ਦੇਣਾ, ਉਹਦੇ ਵਿੱਚ ਕੋਈ ਹਰਜ ਨਹੀਂ। ਪਰ ਜਿਹੜੀ ਲੜਾਈ, ਦੂਜੇ ਪੱਖ ਦੀ ਗੱਲ ਕਰੀਏ, ਜਿਹੜੀ ਲੜਾਈ ਪ੍ਰਧਾਨਗੀਆਂ ਪਿੱਛੇ ਹੋਣੀ, ਗੋਲਕਾਂ ਪਿੱਛੇ ਹੋਣੀ, ਉਹ ਲੜਾਈ ਬਹੁਤ ਮਾੜੀ ਹੈ। ਹੁਣ ਜਿੱਥੋਂ ਤੱਕ ਇਸ ਵੀਡੀਓ ਦੇ ਵਿੱਚ ਮੈਨੂੰ ਸਮਝ ਲੱਗੀ ਸੀ ਕਿ ਇਹ ਲੜਾਈ ਪ੍ਰਧਾਨਗੀਆਂ ਪਿੱਛੇ, ਗੁਰੂ ਕੀਆਂ ਗੋਲਕਾਂ ਪਿੱਛੇ ਹੋਈ ਹੈ, ਇਹ ਗੱਲ ਬਹੁਤ ਮਾੜੀ ਹੈ ਕਿ ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉੱਥੇ ਸ਼ਸਤਰ ਚੁੱਕ ਕੇ ਲੜਾਈ ਕਰਨ ਲੱਗ ਪੈਣਾ, ਗੁਰੂ ਦੀ ਹਜ਼ੂਰੀ ਦੇ ਵਿੱਚ ਡਾਂਗੋ ਸੋਟੀ ਹੋਣ ਲੱਗ ਪੈਣਾ, ਇੱਕ ਦੂਜੇ ਦੀਆਂ ਦਸਤਾਰਾਂ ਉਤਾਰਨੀਆਂ, ਪੱਗਾਂ ਲਾਹੁਣੀਆਂ, ਇਹ ਗੱਲ ਬਹੁਤ ਸ਼ਰਮਿੰਦਗੀ ਵਾਲੀ ਗੱਲ ਆ। ਤੇ ਇੱਕ ਮੈਂ ਬੇਨਤੀ ਹੋਰ ਕਰਾਂ, ਜਦੋਂ ਇਹੋ ਜਿਹੀ ਗੱਲ ਸਾਡੀ ਕੋਈ ਪਬਲਿਕ ਹੁੰਦੀ ਆ ਸੋਸ਼ਲ ਮੀਡੀਆ ਦੇ ਉੱਪਰ, ਤੇ ਸਾਡੀ ਕੌਮ ਦਾ ਜਲੂਸ ਕੱਢਣ ਵਾਲੀ ਗੱਲ ਆ ਇਹ। ਅਸੀਂ ਆਪਣਾ ਜਲੂਸ ਇਹਨਾਂ ਗੱਲਾਂ ਕਰਕੇ ਖੁਦ ਕੱਢ ਰਹੇ ਹਾਂ। ਕਿਉਂ ਕੱਢ ਰਹੇ, ਕਿਵੇਂ ਕੱਢ ਰਹੇ ਹਾਂ? ਦੂਜੀਆਂ ਕੌਮਾਂ ਦੇ ਵਿੱਚ ਸਾਨੂੰ ਜੇਕਰ ਅਸੀਂ ਕਹੀਏ, ਟਿੱਪਣੀ ਕਰੀਏ ਕਿ ਤੁਹਾਡੇ ਧਰਮ ਦੇ ਵਿੱਚ ਪਖੰਡ ਬੜਾ ਵਾ, ਉਹ ਕਹਿੰਦੇ ਸਾਡੇ ਧਰਮ ਦੇ ਵਿੱਚ ਤੇ ਪਖੰਡ ਆ। ਪਰ ਉਹ ਸਾਡੇ 'ਤੇ ਇੱਕ ਸਵਾਲ ਕਰਦੇ ਆ, ਉਹ ਕਹਿੰਦੇ ਸਾਡੇ ਧਰਮ ਦੇ ਵਿੱਚ ਤੇ ਪਖੰਡ ਆ, ਉਹ ਸਾਨੂੰ ਕਹਿੰਦੇ ਆ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹ ਕਹਿੰਦੇ ਵੀ ਇੱਕ ਦੂਜੇ ਦੀਆਂ ਪੱਗਾਂ ਲਹਿ ਰਹੀਆਂ। ਉਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਡਾਂਗੋ ਸੋਟੇ ਹੋ ਰਹੇ ਲੋਕ, ਕੁਰਸੀਆਂ ਪਿੱਛੇ ਲੜ ਰਹੇ ਆ, ਪ੍ਰਧਾਨਗੀਆਂ ਪਿੱਛੇ ਲੜ ਰਹੇ ਆ। ਤੇ ਮੈਨੂੰ ਮਾਫ ਕਰਿਓ, ਸਾਨੂੰ ਗੱਲ ਨਹੀਂ ਆਉਂਦੀ ਗਾੜੀ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਗੁਰੂ ਦੀ ਹਜ਼ੂਰੀ ਨੂੰ, ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਬੇਨਤੀ ਹੈ ਕਿ ਉਸ ਜਗ੍ਹਾ ਨੂੰ ਬਖਸ਼ ਦਿਓ। ਬਾਹਰ ਜਾ ਕੇ ਭਾਵੇਂ ਤੁਸੀਂ ਇੱਕ ਦੂਜੇ ਟੋਟੇ ਟੋਟੇ ਕਰਦੇ ਹੋ, ਉੱਥੇ ਕੋਈ ਹਰਜ ਨਹੀਂ ਹੈ। ਤੇ ਵੱਡੀ ਗੱਲ ਉਹਦੇ ਵਿੱਚ ਕੀ ਹੈ ਕਿ ਅੱਜ ਸਿੱਖ ਦੂਜੇ ਸਿੱਖ ਦਾ ਵੈਰੀ ਬਣਿਆ। ਵੱਡੀ ਗੱਲ ਉਹਦੇ ਵਿੱਚ ਇਹ ਆਉਂਦੀ ਹੈ, ਇਹ ਅਸੀਂ ਆਪਸ 'ਚ ਹੀ ਲੜੀ ਜਾਂਦੇ ਹਾਂ। ਬਾਹਰ ਅਸੀਂ ਇਹਦਾ, ਜੇ ਸਾਡੀ ਅੱਜ ਬਾਹਰ ਕਿਸੇ ਲੜਾਈ ਹੋ ਗਈ ਸਾਡੇ ਨਾਲ, ਤੇ ਕੀ ਅਸੀਂ ਇਕੱਠੇ ਰਹਿ ਲਾਂਗੇ? ਅਸੀਂ ਤੇ ਪ੍ਰਧਾਨਗੀਆਂ ਪਿੱਛੇ, ਗੋਲਕਾਂ ਪਿੱਛੇ ਲੜੀ ਗਏ ਅਸੀਂ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਲੜਨਾ ਵਾ ਤੇ ਬਾਹਰ ਲੜ ਲਓ। ਬਾਕੀ ਹੱਥ ਜੋੜ ਕੇ ਬੇਨਤੀ ਆ ਕਿ ਮੈਂ ਕੁਝ ਗਲਤ ਬੋਲਿਆ ਹੋਵੇ, ਕਿਉਂਕਿ ਕਈ ਵਾਰੀ ਕੁਝ ਗੱਲਾਂ ਨਹੀਂ ਪਤਾ ਹੁੰਦੀਆਂ, ਪਰ ਜਿੱਥੋਂ ਤੱਕ ਮੈਨੂੰ ਪਤਾ ਲੱਗਾ ਕਿ ਇਹ ਲੜਾਈ ਕੁਰਸੀਆਂ ਪਿੱਛੇ, ਪ੍ਰਧਾਨਗੀਆਂ ਪਿੱਛੇ ਹੋਈ ਹੈ। ਵੀਡੀਓ ਆਪਾਂ ਜ਼ਿਆਦਾ ਲੰਮੀ ਨਾ ਕਰੀਏ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।